ਕੁੜੀਏ, ਕੋਈ ਤਾਂ ਰਸਮ ਹੁੰਦੀ ਆ।
ਅਲਰਜੀ ਹੁੰਦੀ ਆ ਬਾਪੂ ਮੈਨੂੰ ਇਹਦੇ ਤੋਂ, ਮੈਂ ਨੀ।
ਅਲਰਜੀ ਲੁਰਜੀ ਇਹਦੇ ਨਾਲ ਨਹੀਂ ਹੁੰਦੀ ਭਾਈ।
ਚੱਲ ਫਿਰ ਰਹਿ- ਮੈਂ ਚੱਲ ਥੋੜਾ ਲਵਾ ਲਾ, ਹਲਕਾ ਜਿਹਾ ਲਵਾ ਲਾ, ਕੋਈ ਨੀ।
ਮੁੰਡੇ ਦੇ ਵੀ ਲਾਏ ਦਿੰਨੇ ਆਗੇ।
ਉਹ ਮੈਂ ਨਹੀਂ ਲਵਾਉਂਦਾ ਬਾਪੂ।
ਮੈਂ ਸਾਲੇ ਦੇ ਚੱਪਲੀ ਲਾ ਲੂੰਗਾ ਉਰੇ।
ਲਵਾ ਲਾ ਪੁੱਤ, ਤੇ ਰਸਮ ਹੁੰਦੀ ਆ।
ਹਾਂ, ਲਵਾਉਂਦਾ ਨਹੀਂ ਤੂੰ
ਲਵਾ ਲਾ, ਲਵਾ ਲਾ ਹੋਣਾ ਕੁੜੀਏ, ਇਹ ਤਾਂ ਮਸਾਂ।
ਇਧਰੇ ਨਹੀਂ।
ਮੈਂ ਤਾਂ ਇਹਨਾਂ ਨੂੰ ਮਲੰਗ ਸਮਝਦੀ ਸੀ, ਤਾਂ ਅਮੀਰ ਨਿਕਲੇ।
ਹੁਣ ਤਾਂ ਕਿਤੇ ਲੱਗੀ ਨਹੀਂ ਕਰੀ ਨਹੀਂ।
ਉਹ ਕੰਜਰ ਦਿਆ
ਮੈਂ ਨੌਕਰੀ ਕਰਨੀ ਆ ਬਾਪੂ, ਸਮਝ ਗਏ ਤੁਸੀਂ?
ਉਹ ਮਿਲੀਆਂ ਖੜੀਆਂ ਨੌਕਰੀਆਂ ਅੱਜ ਕੱਲ ਕਦੇ ਨੀ ਮਿਲਦੀਆਂ। ਐਡੀ ਤੂੰ ਹੋ ਰਹੀ ਆ ਕਿ ਪਿੰਡ ਵਾਲੇ ਕਹਿਣਗੇ ਕੁੜੀ ਨਹੀਂ ਵਿਆਹੀ ਗਈ, ਉਹ ਤਾਂ ਤੇਰੀ ਮਾਂ ਨਹੀਂ ਹੈਗੀ।
ਇਹ ਬਾਪੂ ਨੂੰ ਪਤਾ ਨਹੀਂ ਕੀ ਹੋਇਆ, ਮੇਰਾ ਵਿਆਹ ਕਰਨ ਨੂੰ ਫਿਰਦਾ। ਦੱਸ, ਹੁਣੀ ਤਾਂ ਮੈਂ ਐਮਏ ਕੀਤੀ ਆ, ਐਡੀ ਛੇਤੀ ਵਿਆਹ? ਨਾਲੇ ਪਤਾ ਨਹੀਂ ਕਿਹੋ ਜਿਹੇ ਹੋਣਗੇ ਕਿਹੋ ਜਿਹੇ ਨਾ, ਕੀ ਪਤਾ ਉਹ ਅਨਪੜ੍ਹ ਹੋਣ ਤੇ ਇੱਧਰੋਂ ਮੇਰਾ ਬਾਪੂ ਅਨਪੜ੍ਹ। ਮੇਰਾ ਤਾਂ ਉੱਥੇ ਦਿਲ ਵੀ ਨਹੀਂ ਲੱਗਣਾ। ਦੱਸ।
ਸਾਲੇ ਅੱਠਵੀਂ ਦਸਵੀਂ ਵਾਲਿਆਂ ਦੇ ਵੀ ਵਿਆਹ ਹੋ ਗਏ, ਸਾਡਾ ਪਤਾ ਨਹੀਂ ਕਿਉਂ ਹੋ ਰਿਹਾ, ਕੋਈ ਕੁੜੀ ਨਹੀਂ ਸੈੱਟ ਹੋ ਰਹੀ ਯਾਰ। ਆਹ ਸੋਹਣੀ ਜਿਹੀ ਲੱਗਦੀ ਆ। ਮੇਰਾ ਲਾਣੇਦਾਰ ਵੀ ਐਸਾ ਵੈਸੇ, ਉਹਨੂੰ ਐ ਨਹੀਂ ਦਿਖਦਾ ਵੀ ਮੁੰਡਾ ਐਡਾ ਬੜਾ ਹੋਇਆ ਪਿਆ ਵੀ ਵਿਆਹ ਕਰਦਾ ਮੈਂ ਉਹਦਾ।
ਕੀ ਕਰਦਾ ਦੀ ਓਏ?
ਕੁਛ ਨਹੀਂ ਬਾਪੂ ਯਾਰ, ਮੈਂ ਤਾਂ ਅੱਕਿਆ ਪਿਆ ਗਾ ਜ਼ਿੰਦਗੀ ਤੋਂ।
ਹਾਂ, ਕਿਉਂ ਐ ਚੌਧਰੀ ਬਣਿਆ ਬੈਠਾਗਾ? ਸਾਲੇ ਤੜਕੀ ਤਿਆਰ ਵਿਆਰ ਹੋ ਕੇ ਨਿਕਲ ਜਾਂਦੇ ਨੇ ਸੰਗਰੂਰ ਕੋਲਾ ਪਾਰਕ ਨੂੰ।
ਤੈਨੂੰ ਨਹੀਂ ਦਿਖਦਾ ਹੈਗਾ ਯਾਰ ਬਾਪੂ, ਮੈਂ ਤੇਰਾ ਮੁੰਡਾ ਕਿੱਡਾ ਹੋਇਆ ਪਿਆ ਵੀ ਵਿਆਹ ਵਿਊਹ ਕਰਦਾ। ਅੱਠਵੀਂ ਦਸਵੀਂ ਵਾਲਿਆਂ ਦੇ ਵੀ ਵਿਆਹ ਹੋ ਗਏ, ਉਹਨਾਂ ਕਣੀ ਤਾਂ ਦੇਖ ਲੈ ਮਾੜਾ ਜਿਹਾ।
ਐਂ ਤਾਂ ਸਾਲਿਆ ਜੰਮਦਿਆਂ ਦੇ ਵਿਆਹ ਕਰੀ ਜਾਂਦੇ ਨੇ ਲੋਕ ਬਾਲ ਵਿਵਾਹ, ਤੈਨੂੰ ਹੁਣ ਬਾਲ ਵਿਆਹ 'ਚ ਫਸਾਦਾ ਮੈਂ।
ਬਾਲ ਵਿਆਹ ਹੁਣ ਤੂੰ ਮੇਰੀ ਤੂੰ ਉਮਰ ਕਣੀ ਤਾਂ ਦੇਖ ਲੈ ਮੇਰੀ ਕਣੀ ਮਾੜਾ ਜਿਹਾ, ਕਿੱਡਾ ਬੜਾ ਹੋ ਰਿਹਾਗਾ। ਵਿਆਹ ਵਿਊਹ ਆਪਦਾ ਤੂੰ ਆਪੇ ਦੇਖ ਲੈ ਸਿਆਣਾ।
ਉਮਰ ਨੂੰ ਤੂੰ ਸੱਤਰ ਸਾਲ ਦਾ ਹੋ ਗਿਆ ਵੀ ਤੇਰੀ ਪਿਲਸਣ ਲੱਗ ਗਈ।
ਛੋਟੇ ਛੋਟਿਆਂ ਦੇ ਵੀ ਹੋਈ ਜਾਂਦੇ ਨੇ, ਤੂੰ ਆਪ ਹੀ ਦੇਖ ਲੈ ਹੁਣ ਵੀ ਕੋਈ ਮੁੰਡਾ ਵਿਆਹੁਣ ਵਾਲਾ ਹੋਇਆ ਪਿਆ ਹੈਗਾ।
ਜਿਆਦੇ ਅੱਤ ਨਾ ਚੱਕ, ਮੈਂ ਸਾਲੇ ਦੇ ਖੌਂਸੜੇ ਫੇਰ ਦੂੰ ਚਾਰ। ਹਾਂ। ਨਾਲੇ ਆ ਮੋਬਾਈਲ ਜੇ ਚ ਕੀ ਚਲਾਉਂਦਾ ਤੀ?
ਕਹਿੰਦਾ ਮੈਂ ਕੁੜੀ ਲੱਭਦਾ ਸੀਗਾ ਇਹ ਚੋਂ।
ਕੀ ਚੋਂ ਲੱਭਦਾ ਤੀ?
ਤੁਸੀਂ ਤਾਂ ਹੁਣ ਲੱਭ ਕੇ ਨਹੀਂ ਦਿੰਦੇ, ਹੁਣ ਮੈਨੂੰ ਆਪਦਾ ਹੀਲਾ ਤਾਂ ਕਰਨੀ ਆ ਕੋਈ।
ਕੁੜੀ ਕੀ ਚੋਂ ਲੱਭਦਾ ਤੀ ਤੂੰ ਮੋਬਾਈਲ ਚੋਂ?
ਮੋਬਾਈਲ ਚੋਂ ਆਹੋ।
ਮੋਬਾਈਲ 'ਚ ਕੁੜੀਆਂ ਲੱਭ ਜਾਂਦੀਆਂ ਨੇ?
ਹਾਂ, ਬਥੇਰੀਆਂ ਲੱਭ ਜਾਂਦੀਆਂ ਨੇਗੀਆਂ।
ਮੇਰੇ ਸਾਲੇ ਦੇ ਨੂੰ ਕੋਈ ਲੁੱਟ ਕੇ ਖਾ ਜੂਗੀ, ਫਿਰ ਖਬਰ ਲਵਾਉਂਦੇ ਫਿਰੀ ਜਾਵਾਂਗੇ, ਫਿਰ ਰੋਵੇਂਗਾ ਉੱਥੇ ਖੜ ਕੇ।
ਦੇਖੀ ਜਾਊ, ਦੇਖੀ ਜਾਊਗੀ ਫਿਰ ਹੁਣ ਹੋਰ ਕੀ ਕਰਾਂ ਫਿਰ ਮੈਂ।
ਸਾਲਾ ਬਣਿਆ ਵਿਆਹ ਦਾ। ਚੱਲ ਖੜਾ ਹੋ, ਜਾ ਕੇ ਡੰਗਰਾਂ ਨੂੰ ਕੱਖ ਪਾ।
ਮੈਂ ਤਾਂ ਯਾਰ ਬਾਪੂ ਤੈਨੂੰ ਦੇਖ ਲਾ, ਮੈਂ ਲਾਸਟ ਵਾਰ ਕਹਿ ਰਿਹਾਗਾ, ਮੇਰਾ ਵਿਆਹ ਕਰਨਾ ਕਰ ਦੇ, ਨਹੀਂ ਤਾਂ ਮੈਂ ਕੁਛ ਕਰ ਦੂੰਗਾ ਆਪਦਾ। ਮੈਂ ਤੈਨੂੰ ਪਹਿਲਾਂ ਦੱਸ ਰਿਹਾ।
ਸਾਲਾ ਕੇਰਾ ਹੀ ਰਣਜੀਤ ਬਾਬਾ ਬਣਿਆ ਫਿਰਦਾਗਾ।
ਹਾਂ, ਫਿਰ ਆਪਦਾ ਕਿਤੇ ਦੇਖੇਗਾ ਬਾਅਦ ਚੋਂ।
ਕਿਤੇ ਸਾਲਾ ਸੱਚੀ ਵੀ ਨਾ ਦਵਾਈ ਪੀ ਕੇ ਮਰ ਜੇ, ਸਾਡੇ ਤਾਂ ਘਰੇ ਹੋਰ ਬੰਦਾ ਵੀ ਨਹੀਂ, ਰੋਟੀਆਂ ਵੀ ਇਹੀ ਪਕਾਉਂਦਾ ਸਾਲਾ। ਹੋਰ ਕਰੀ ਤੀ ਗੱਲ ਜਿਹਦੇ ਨਾਲ ਮੈਂ ਉਹਨੂੰ ਪੁੱਛਦਾ ਮੈਂ ਅੱਜ।
ਇਹ ਭਾਵੇਂ ਨੂੰ ਸਾਰੀ ਉਮਰ ਡੰਗਰਾਂ ਡੰਗਰਾਂ ਚ ਲੰਘ ਗਈ, ਡੰਗਰਾਂ 'ਚ ਹੀ ਡੰਗਰ ਹੋਏ ਪਿਆ। ਕੱਖੇ ਲਿਆਓ ਪਾ ਦੋ, ਕੱਖ ਲਿਆਓ ਪਾ ਦੋ। ਇਹ ਕੁੜੀਏ, ਰਾਮਣੇ, ਪਤਾ ਨਹੀਂ ਕਿੱਥੇ ਮਰ ਗਈ ਕੁੜੀ ਜੀ, ਕਹਿੰਨੇ ਬਹੁਤ ਪਾਇਆ ਭਾਈ ਫਾਹਾ ਵੱਢਣਾ ਪਊ ਮੈਨੂੰ। ਇਹ ਸੁਣਦੀ ਨੀ?
ਹਾਂ ਪਾਪਾ ਜੀ, ਕੀ ਹੋ ਗਿਆ?
ਨਾ ਬਹਲਾ ਦਾ ਘੰਟਾ ਹਾਕਾ ਮਰੀ ਨਾ ਆਉਂਦੀ ਨਹੀਂ। ਆਉਂਦੇ ਨੂੰ ਪਾਣੀ ਪੂਣੀ ਬਸਾ ਰੇੜੀ ਅੰਦਰ ਲਵਾ ਦੀ, ਢਿੱਡ ਇਕੱਠਾ ਕਰਾਤਾ।
ਮੇਰੇ ਤੋਂ ਨਹੀਂ ਦਿੱਤਾ ਜਾਂਦਾ ਪਾਣੀ ਪੂਣੀ।
ਪਾਣੀ ਫਿਰ ਤੈਨੂੰ ਕੋਈ ਤਾਂ ਦੰਨਾ ਪਾਣੀ ਆ ਤੋਰਦਾ ਤੈਨੂੰ ਮੈਂ ਉੱਥੇ ਫਿਰ ਪੁੱਛਾਂਗੀ, ਉੱਥੇ ਜੋ ਲਾਉਣੀਆਂ ਪਈਆਂ ਫਿਰ ਤੈਨੂੰ ਪਤਾ ਲੱਗੂਗਾ।
ਮੈਂ ਨਹੀਂ ਵਿਆਹ ਵੀ ਕਰਾਉਣਾ ਹੈਗਾ, ਮੈਂ ਤੁਹਾਨੂੰ ਦੱਸਤੀ ਗੱਲ। ਮੈਂ ਹੁਣ ਐਮਏ ਕਰ ਲਈ, ਮੈਂ ਕੋਈ ਵਧੀਆ ਨੌਕਰੀ ਕਰੂੰਗੀ ਆਪਣਾ।
ਉਹ ਨੌਕਰੀ ਤੈਨੂੰ ਬਥੇਰੇ ਸਾਲ ਹੋ ਗਏ ਪੜ੍ਹਾਈ 'ਚ ਮੱਥਾ ਮਾਰਦੀ ਨੂੰ, ਕੀ ਕਰ ਲਿਆ ਤੈਂ? ਅਰੇ
ਇੰਨੇ ਸਾਲ ਹੋ ਗਏ ਮੈਨੂੰ ਪੜ੍ਹਦੀ ਨੂੰ, ਐਮਏ ਕਰਦੀ ਨੂੰ, ਇੰਨੀ ਮੈਂ ਪੜ੍ਹਾਈ ਕੀਤੀ ਆ, ਹੁਣ ਮੈਂ ਵਿਆਹ ਕਰਵਾਵਾਂ? ਮੈਂ ਨਹੀਂ,
ਉਹ ਕੀ ਚੱਟੀ ਹੈ ਤੇਰੀ ਪੜ੍ਹਾਈ ਨੂੰ, ਹੁਣ ਤਾਂ ਕਿਤੇ ਲੱਗੀ ਨਹੀਂ ਕਰੀ ਨਹੀਂ।
ਮੈਂ ਨੌਕਰੀ ਕਰਨੀ ਆ ਬਾਪੂ, ਸਮਝ ਗਏ ਤੁਸੀਂ?
ਉਹ ਮਿਲੀਆਂ ਖੜੀਆਂ ਨੌਕਰੀਆਂ ਅੱਜ ਕੱਲ੍ਹ ਕਦੇ ਨੇ ਮਿਲਦੀਆਂ, ਐਡੀ ਤੂੰ ਹੋ ਰਹੀ ਹੈ ਕਿ ਪਿੰਡ ਵਾਲੇ ਕਹਿਣਗੇ ਕੁੜੀ ਨਹੀਂ ਵਿਆਹੀ ਗਈ। ਉਹ ਤੋਂ ਤੇਰੀ ਮਾਂ ਨਹੀਂ ਹੈਗੀ, ਕੱਲਾ ਮੈਥੋਂ ਨਹੀਂ ਬੋਝਾ ਚੱਕਿਆ ਤੇਰਾ ਇੰਨਾ ਸਿਰ ਤੇ। ਤੇ ਪਾਣੀ ਪੂਣੀ ਫੂਕ ਦੇ ਇੱਥੇ ਜਦੋਂ ਲੱਗੀ ਮੇਰੇ ਨਾਲ, ਚੁੱਪ ਕਰਕੇ ਕੰਮ ਕੰਮ ਨਿਬੇੜਾ।
ਮੇਰੇ ਤੋਂ ਨਹੀਂ ਦਿੱਤਾ ਜਾਂਦਾ ਪਾਣੀ ਪੂਣੀ, ਮੈਂ ਨਹੀਂ ਕਰਾਉਣਾ ਵਿਆਹ ਵੀ।
ਲੈ ਇਹੋ ਜਿਹੇ ਨੂੰ ਕੀ ਚੱਟਣਾ, ਜਿਹੜੀਆਂ ਗੱਲ ਨਹੀਂ ਮੰਨਦੀਆਂ, ਆਏ ਗਏ ਨੂੰ ਪਾਣੀ ਨਹੀਂ ਪੁੱਛਦੀਆਂ। ਕਰ ਲੋ ਉਹਨਾਂ ਦੇ ਤੋੜ ਦੋ ਡੋਲੇ ਭਾਈ ਨੂੰ। ਕੁੜੀਏ ਪਾਣੀ ਮੰਗਾਈ ਤੇ ਤੂੰ ਨਾਲਾ ਕੱਪੜੇ ਲੀੜੇ ਨਹੀਂ ਸਾਂਭਦੀਆਂ ਪਿਆ, ਉਹਦਾ ਸਫਾਈਆਂ ਸਫੂਈਆਂ ਕਰਦਾ ਕਰ। ਅੱਗੇ ਪਤਾ ਨਹੀਂ ਕੀ ਲੜ ਲਾਂਗੀ ਅਗਲੇ ਦੇ ਘਰੇ ਜਾ ਕੇ ਬੈਠੀ ਆ ਉਰੇ ਆਕੜੀ। ਹੁਣ ਨਾ ਕੀ ਹੋ ਗਿਆ ਹੁਣ ਐ ਮੂੰਹ ਬਣਾ ਰੱਖਿਆ?
ਮੈਂ ਨਹੀਂ ਵਿਆਹ ਵੀ ਕਰਾਉਣਾ, ਮੈਂ ਤੁਹਾਨੂੰ ਦੱਸਤਾ ਨਾ।
ਫਿਰ ਹੋਰ ਤਾਂ ਕੀ ਕਰਨਾ?
ਮੈਂ ਜੌਬ ਕਰਨੀ ਆ।
ਉਹ ਜੋਬਾਂ ਜੁਬਾਂ ਕੁੜੀ ਅੱਜ ਕੱਲ ਦੇਖ ਮੇਰੇ ਲਵੇ ਨਾ ਇੰਨੇ ਪੈਸੇ ਨੇ ਤੇਰੇ ਲਵੇ ਹੋਰ ਪੜਾਉਣ ਨੂੰ, ਸਿੱਧੀ ਜਿਹੀ ਗੱਲ ਆ ਮੇਰੇ ਲਵੇ। ਚੁੱਪ ਕਰਕੇ ਕੱਲ ਨੂੰ ਤੈਨੂੰ ਦੇਖਣ ਵਾਲੇ ਆ ਰਹੇ ਨੇ, ਠੀਕ ਆ ਨਾ? ਚੁੱਪ ਕਰਕੇ ਹਾਂ ਕਰਦੀ।
ਬਾਪੂ, ਕਦੇ ਕਦੇ ਮੇਰਾ ਜੀ ਕਰਦਾ ਨਾ ਮੈਂ ਐਕਟਰ ਹੀ ਬਣ ਜਾ ਬੰਬੇ ਜਾ ਕੇ।
ਉਹ ਗੜਾਸੀ ਉਹ ਨਾ ਲਾਈ ਪਈ ਆ, ਟੁੰਡੀ ਐਕਟਰ ਨਹੀਂ ਬਣਾ ਦੂੰ। ਚੁੱਪ ਕਰਕੇ ਤਾਂ ਸਹੀ ਸਲਾਮ ਤੂੰ ਤੋਰ ਰਿਹਾ।
ਮੈਂ ਨਹੀਂ ਬਾਪੂ ਵਿਆਹ ਵੀ ਕਰਾਉਣਾ।
ਵਿਆਹ ਤੂੰ ਕਿਵੇਂ ਨਹੀਂ ਕਰਾਉਣਾ, ਨਾਲ ਤੇਰੀ ਮਾਂ ਨੇ ਨਹੀਂ ਕਰਾਇਆ ਹੂ। ਚੁੱਪ ਕਰਕੇ ਬੈਠੀ ਰਹਿ, ਗੱਲ ਮੰਨ ਲਾ। ਪਿੰਡ ਵਾਲੇ ਬਹੁਤ ਤਾਨੇ ਮਾਰਦੇ ਨੇ, ਬੋਕ ਵਰਗੀ ਬੈਠੇ ਵਾਲੇ ਘਰੇ ਐਂ ਕਹਿ ਜਾਂਦੇ ਨੇ। ਹਾਂ ਤੇ ਪਾਣੀ ਫੂਕ ਦੇ, ਘੰਟਾ ਹੋਇਆ ਹੁਣ ਲੈ ਕੱਖ ਵੱਢ ਕੇ ਲੜਨ ਲੱਗ ਰਹੀ ਹੈ ਮੇਰੇ ਨਾਲ। ਦੇਖ ਧੀ ਬਣ ਕੇ ਕੱਲ ਤੈਨੂੰ ਦੇਖਣਾ ਰਹਿਣੇ ਨੇ, ਮੈਨੂੰ ਨਹੀਂ ਪਤਾ। ਚੁੱਪ ਕਰਕੇ ਹਾਂ ਕਰਦੀ ਤੇ ਮੇਰੀ ਬੇਇੱਜ਼ਤੀ ਕਰਾਏਂਗੀ।
ਇਹ ਤਾਂ ਨਹੀਂ ਹਟਦੇ ਹੁਣ ਮੇਰਾ ਵਿਆਹ ਕਰੇ ਤੋਂ ਬਿਨਾਂ। ਹੁਣ ਤਾਂ ਕਰਾਉਣਾ ਹੀ ਪੈਣਾ, ਪਰ ਜੇ ਨਾ ਕੰਮ ਮੇਰਾ ਉੱਥੇ ਲੋਟ ਆਇਆ, ਮੈਂ ਛੱਡ ਵੀ ਦਊਂਗੀ, ਐਡੀ ਵੀ ਨਹੀਂ ਕੋਈ ਗੱਲ ਹੈਗੀ ਫਿਰ। ਹਾਂ।
ਭੈਣ ਦੇ ਯਾਰ ਦੀ ਤੂੜੀ ਨਾਸਾਂ ਨੂੰ ਚੜ ਗਈ, ਸਾਲਾ ਪਤਾ ਨਹੀਂ ਕਿੱਧਰ ਲੰਘਿਆ ਤੜਕੇ ਦਾ, ਦਿਖਾਈ ਨਹੀਂ ਦਿੰਦਾ ਕਿਤੇ ਮੈਨੂੰ। ਭੈਣ।
ਉਹ ਬੁੜਿਆ, ਤੈਂ ਮੈਨੂੰ ਗਾਲਾਂ ਕੱਢ ਤੈਂ ਮੈਨੂੰ ਗਾਲਾਂ ਕੱਢਣ ਵਾਸਤੇ ਜੰਮਿਆਗਾ?
ਹਾਂ ਓਏ, ਕਿੱਧਰੋਂ ਆਇਆਗਾ ਓਏ? ਗਾਲਾਂ ਕੱਢਣ ਨੂੰ ਗੇਟ ਤਾਂ ਬੰਦ ਕਰ ਦਿਆ ਕਰ ਜਦੋਂ ਆਉਣਾ ਹੁੰਨਾ ਘਰੇ।
ਜਿਹੜਾ ਕੰਮ ਕਰਨ ਵਾਲਾ ਉਹਦਾ ਤਾਂ ਹੁੰਦਾ ਨਹੀਂ ਹੈਗਾ।
ਹਾਂ, ਕੀ ਨਹੀਂ ਹੁੰਦਾ ਦੱਸ?
ਕੁੜੀ ਗਾੜੀ ਉਹ ਦੇਖ ਲੈ ਮੇਰੇ ਵਾਸਤੇ ਕੋਈ।
ਕੁੜੀ ਦਾ ਸਾਲਾ ਦੇਖ ਰੱਖੀ ਆ ਕੰਜਰਾ, ਤੜਕੇ ਦਾ ਤੂੰ ਨਿਕਲਿਆ ਹੋਇਆਗਾ।
ਸਹੁੰ ਖਾ ਓਏ, ਤਾਂ ਮੈਨੂੰ ਦੱਸੀ ਨਹੀਂ ਹੈਗਾ ਫਿਰ।
ਹਾਂ, ਤੈਨੂੰ ਕੀ ਦੱਸਾਂ ਮੈਂ ਵੀ ਕੁੜੀ ਦੇਖ ਰੱਖੀ ਆ। ਅੱਜ ਕੁੜੀ ਵਾਲਿਆਂ ਨੇ ਜਾਣਾ ਦੀ ਆਪਾਂ ਨੇ, ਅਗਲੇ ਨੇ ਤਾਂ ਪੂਰਾ ਹਾਰ ਸ਼ਿੰਗਾਰ ਕਰ ਰੱਖਿਆ।
ਮੁੰਡਾ ਫਿਰ ਤੈਨੇ ਦੱਸੀ ਨਹੀਂ ਹੈਗਾ ਪਹਿਲਾਂ।
ਹਾਂ, ਤੈਨੂੰ ਮੈਂ ਕੀ ਦੱਸਾਂ, ਮੈਨੂੰ ਐ ਤਾਂ ਦੱਸ ਦੇ।
ਕਦੋਂ ਜਾਣਾ ਫਿਰ ਮੈਨੂੰ ਦੱਸ ਹੁਣ।
ਤੂੰ ਤੜਕੇ ਸੱਜਰ ਸੂਈ ਵਾਂਗੂ ਨਿਕਲ ਜਾਣਾ ਘਰੇ ਜਿਵੇਂ ਦੁੱਧ ਪਾਉਣ ਜਾਂਦੇ ਹੁੰਦੇ।
ਉਹ ਮੈਂ ਤਾਂ ਕੰਮ ਗਿਆ ਸੀ ਕੋਈ, ਮੈਂ ਤਾਂ ਕੰਮ ਗਿਆ ਸੀਗਾ ਕੋਈ।
ਹਾਂ, ਲੰਡੀ ਕੁੱਤੀ ਵਾਂਗੂ ਫਿਰੀ ਜਾਣਾ ਲੋਕਾਂ ਦੇ ਗੇੜੇ ਕੱਢ।
ਤੂੰ ਦੱਸ ਹੁਣ ਕਦੋਂ ਚੱਲਣਾ, ਮੈਂ ਤਾਂ ਤਿਆਰ ਹਾਂ।
ਬਸ ਚੱਲ, ਮੈਂ ਤਾਂ ਆਪ ਤਿਆਰ ਆਂਗਾ ਬਸ।
ਬਸ ਫਿਰ ਮੈਂ ਕਰ ਪੰਜ ਮਿੰਟ ਰੁਕ, ਮੈਂ ਆਇਆ ਮਾੜਾ ਸਮਾਨ ਲੈ ਕੇ, ਚੱਲਦੇ ਆਂ ਫਿਰ ਆਪਾਂ, ਠੀਕ ਆ?
ਹਾਂ ਹਾਂ, ਐ ਨਾ ਹੋਵੇ ਕਿ ਉੱਥੇ ਦੁਪਹਿਰਾ ਕਰਿਆ ਮੈਂ ਇੱਕ ਵਜਾ ਦੇ।
ਉਹ ਨਹੀਂ ਨਹੀਂ, ਮੈਂ ਤਾਂ ਆ ਗਿਆ ਹੁਣੀ, ਪੰਜ ਮਿੰਟ ਰੁਕ।
ਹਾਂ, ਇਹ ਕੰਜਰ ਸਾਲਾ ਪਤਾ ਨਹੀਂ ਕੁਛ ਕਰੂ ਪਤਾ ਨਹੀਂ ਨਾ ਅੱਜ।
ਹੁਣ ਰਮਨ ਪਤਾ ਨਹੀਂ ਤਿਆਰ ਹੋਈ ਆ ਪਤਾ ਨਹੀਂ ਨਾ, ਉਹਨੂੰ ਦੇਖਦੇ ਆ।
ਸਤਿ ਸ੍ਰੀ ਅਕਾਲ ਕੁੜਮਾ, ਕਿਵੇਂ ਠੀਕ ਹੋ?
ਹੋਰ ਠੀਕ ਹੋ ਜੀ? ਬੜੀ ਸਦੇਹ ਆ ਗਏ ਹੈਂ,
ਹੈ
ਸਤਿ ਸ਼੍ਰੀ ਅਕਾਲ ਜੀ।
ਫੋਨ ਫਾਨ ਦਾ ਕਰ ਲੈ ਤੁਰਨ ਲੱਗੇ।
ਤੁਸੀਂ ਕਾ ਆਪੇ ਲੱਗ ਰਹੇ ਹੋ ਫਿਰ, ਮੈਨੂੰ ਤਾਂ ਐ ਦਿਮਾਗ ਕਿਤੇ ਦਿਹਾੜੀ ਹੋਈ।
ਉਹ ਫਿਰ ਹੈ ਨਹੀਂ ਭਾਈ ਕੋਈ ਕਰਨ ਵਾਲਾ, ਕੀ ਕਰੀਏ, ਆਪ ਨੂੰ ਹੀ ਕਰਨਾ ਪੈਂਦਾ।
ਅੱਛਾ, ਟੈਂਟ ਟੁੰਟ ਲਾਤਾ ਹੈ ਫਿਰ।
ਹੋਰ ਮਾਂ ਚੱਲ ਦੇਖ ਦਿਖਾਈ ਇਹਨੂੰ ਕੀ ਆ, ਮਾਂ ਸਿੱਧੀ ਤੋਰਦਾ ਏ।
ਅੱਛਾ,
ਹੋਰ ਕੁੜੀ ਵੀ ਆਕੜੀ ਜਾਂਦੀ ਆ, ਮਸਾਂ ਦਾ ਬਣਾਈ ਆ ਉਹ।
ਆ ਦੇਖ ਲੈ ਮੁੰਡਾ ਆਪਣਾ,
ਨਾ ਮੁੰਡਾ ਤਾਂ ਠੀਕ ਆ, ਮੁੰਡਾ ਮਤੇ ਦੇਖ ਕੇ ਤਾਂ ਗਿਆ ਹੈਂ।
ਉਹ ਤਾਂ ਹੀ ਕਹਿੰਦਾ ਵੀ ਅੱਜ ਦੇਖ ਲੈ ਫਰਕ ਲੱਗਦਾ ਨਾ।
ਹਾਂ ਹਾਂ, ਅਜੇ ਤਾਂ ਚਿਲਕਾ ਮਾਰਦਾ ਮੁੰਡਾ।
ਫੇਸ਼ੀਅਲ ਫੂਸੀਅਲ ਕਰਵਾਤਾ ਤੀ ਮੈਨੇ ਕਹਿ ਕੇ ਨਾਈ ਦੇ।
ਹੋਰ ਪੁੱਤਰਾ ਠੀਕ ਆ ਕੰਮ ਕਰ?
ਹਾਂ ਹਾਂ ਵਧੀਆ ਵਧੀਆ, ਐਨ ਕਿਰਪਾ ਰੱਬ ਦੀ।
ਠੀਕ ਆ। ਕੀ ਚੱਕੀ ਫਿਰਦਾ?
ਇਹ ਤਾਂ ਇਹ ਤਾਂ ਕੁੜਮਾ ਥੋੜਾ ਜਿਹਾ ਇਹਨਾਂ ਦੀ ਆਪਸਦਾਰੀ ਹੁੰਦੀ ਆ ਕੁੜੀ
ਇਹ ਤਾਂ
ਅੱਛਾ, ਸੋਸੇ ਇਹਨਾਂ ਦੇ ਆਪ ਪੁਰਾਣੇ ਹੋ ਗਏ, ਨਵਾਂ ਜ਼ਮਾਨਾ।
ਮੁੰਡੇ ਦੀ। ਹਾਂ ਹਾਂ, ਆਪਾਂ ਨੂੰ ਤਾਂ ਹੁਣ ਕੀ ਨਾ ਤੁਸੀਂ ਬਸ ਬੁਲਾਓ ਕੁੜੀ ਨੂੰ, ਮੁੰਡੇ ਨੂੰ।
ਚਲੋ ਬਹਿ ਜਾਓ ਅੰਦਰ ਬਹਿ ਜਾਓ, ਆਪਾਂ ਚਾਹ ਪਾਣੀ ਹੋਰ ਕੋਈ ਕੋਈ ਨਹੀਂ ਬੜਾ ਮੜਾ ਬੈਠ ਤਾਂ ਜਾਓ, ਚਾਹ ਪਾਣੀ ਪੀਓ।
ਚੱਲ ਬੈਠ ਕੇ ਕੋਈ ਨਾ, ਅਸੀਂ ਉਰੀ ਬਿਠਾ ਦਿੰਦੇ ਆ ਮੁੰਡੇ ਨੂੰ। ਹਲੇ ਮੁੰਡਾ ਬਾਹਲਾ ਕਾਲਾ ਕੁੜਮਾ ਸਮਝੀਦਾ ਹੁੰਦਾ।
ਚੱਲ ਮੈਂ ਉਰੀ ਬੁਲਾ ਲੈਣਾ, ਚੱਲ ਮੈਂ ਕੁੜੀ ਨੂੰ ਬੁਲਾ ਲੈਣਾ ਉਰੀ। ਬਹਿ ਜਾਓ ਬਹਿ ਜਾਓ ਬਹਿ ਜਾ ਮੁੰਡੇ ਉਰੇ।
ਬਹਿ ਜਾ ਕੋਈ ਨਾ,
ਹੋਰ ਚਾਹ ਪਾਣੀ ਜੀ
ਬਸ ਕੋਈ ਨਾ, ਮੈਂ ਕਰਦਾ ਹਾਰ ਸ਼ਿੰਗਾਰ ਦੀ ਤਿਆਰੀ।
ਆਵਾਂ?
ਚਾਲ ਕਹਿ ਦਿੱਤਾ।
ਹੋ ਗਈ ਕੁੜੀ ਤਿਆਰ ਆ?
ਹਾਂ ਬਾਪੂ ਜੀ।
ਬਾਹਰੇ ਆ ਗਏ ਸੀ ਮਾਂ ਉਹ ਦੇਖਣ ਵਾਲੇ।
ਅੱਛਾ
ਆਹੋ ਫਿਰ ਮੈਂ ਤਿਆਰੀ ਨਾਲ ਦੀ ਕਰਤੀ, ਮਾਂ ਚੱਲ ਜੇ ਵਧੀਆ ਲੱਗਾ ਤੈਨੂੰ ਤੋੜ ਦਾਂਗੇ। ਠੀਕ ਆ, ਚੱਲ ਆ ਜਾ ਹੁਣ, ਪਾ ਟਾਈਮ ਨਾਲ ਲਾਈ, ਮੈਂ ਹਾਕ ਮਾਰਦਾ ਉਹਦੀ ਆਈ ਚੰਗਾ।
ਠੀਕ ਠੀਕ ਆ।
ਹਾਂ
ਹਾਂ ਓਏ,
ਉਹ ਬੁਲਾ ਲਾ ਫਿਰ ਹੁਣ, ਕਿੰਨਾ ਕੁ ਟਾਈਮ ਲਾਉਣਗੇ ਕੁੜੀ ਨੂੰ, ਹੋਰ ਕਿਹਨੂੰ?
ਕਿਹਨੂੰ ਬੁਲਾ ਕਿਹਨੂੰ? ਸਾਲਾ ਕੁੜੀ ਵਾਲਿਆਂ ਦੇ ਆਏ ਹੋਏ ਆ, ਬੁਲਾ ਲਾਂਗੇ ਤੂੰ ਨਾ ਖੱਲੇ ਖਾ ਕੇ ਜਾਈ, ਨਾਲੇ ਮੇਰੇ ਪਵਾ ਦੇਗਾ।
ਉਹ ਹੁਣ ਕਿੰਨਾ ਟਾਈਮ ਤਾਂ ਹੋ ਗਿਆ ਬੈਠਾ ਨੂੰ, ਉਹਨਾਂ ਨੇ ਤਾਂ ਪਾਣੀ ਤੱਕ ਨਹੀਂ ਪੀਤਾ ਮੈਂ ਤਾਂ।
ਪਾਣੀ ਤੱਕ ਪੀਤਾ ਨਹੀਂ ਜੇ, ਹੋਰ ਤੈਨੂੰ ਕੀ ਦਾਰੂ ਪਿਆ ਦੇਣ ਇਹ? ਤੂੰ ਬੈਠਾ ਰੇ ਟਿੱਕੇ, ਕੁੜੀ ਦੇ ਰਹੇ ਨੇ ਤੈਨੂੰ, ਠੀਕ ਆ ਬਸ। ਨਾਲੇ ਮਾੜਾ ਜਿਹਾ ਦੇਖ ਕੇ ਬੋਲੀ, ਕਿਤੇ ਕੋਈ ਬਕਵਾਸ ਮਾਰ ਦੇ।
ਚੱਲ ਮਾੜਾ ਚੱਲ। ਉਹ ਨਹੀਂ ਨਹੀਂ, ਮੈਂ ਨਹੀਂ ਬੋਲਦਾ ਕੁਛ।
ਹਾਂ ਬਸ ਤੂੰ ਚੁੱਪ, ਐਂ ਕਹਿਣਾ ਵੀ ਮੁੰਡਾ ਤਾਂ ਗੂੰਗਾ ਹੈ।
ਠੀਕ ਆ, ਮਾੜਾ ਛੇਤੀ ਬੁਲਾ ਲਾ ਫਿਰ।
ਠੀਕ ਆ, ਗਊ ਆ। ਬਸ ਆ ਗਈ, ਦੋ ਮਿੰਟ ਰੁਕ।
ਚੰਗਾ,
ਆ ਲਓ ਜੀ,
ਸਤਿ ਸ਼੍ਰੀ ਅਕਾਲ ਜੀ।
ਬਹਿ ਜਾ ਕੁੜੀਏ ਬਹਿ ਜਾ। ਦੇਖੋ ਜੀ
ਲਓ ਜੀ, ਕੱਟ ਕਰ।
ਹੋਰ ਠੀਕ ਹੋ ਜੀ?
ਮੈਂ ਮੈਂ ਆਖਿਆ ਮੈਂ ਕਿਹਾ ਚੱਲ ਉਹ ਕਰ ਦਈਏ ਪੁੱਤ, ਸਾਗਣ ਕਰ ਦਈਏ। ਲੈ
ਮੈਂ ਨਹੀਂ ਇਹ ਲਗਵਾਉਂਦੀ, ਮੈਨੂੰ ਤਾਂ ਅਲਰਜੀ ਹੁੰਦੀ ਆ ਬਾਪੂ ਮੈਨੂੰ ਇਹਦੇ ਤੋਂ।
ਕਰਾ ਲਾ ਕੁੜੀਏ, ਕੋਈ ਤਾਂ ਰਸਮ ਹੁੰਦੀ ਆ।
ਮੈਂ ਨੀ।
ਅਲਰਜੀ ਲੁਰਜੀ ਇਹਦੇ ਨਾਲ ਨਹੀਂ ਹੁੰਦੀ ਭਾਈ,
ਚੱਲ ਫਿਰ ਰਹਿ, ਮੈਂ ਚੱਲ ਥੋੜਾ ਲਵਾ ਲਾ, ਹਲਕਾ ਜਿਹਾ ਲਵਾ ਲਾ, ਕੋਈ ਨੀ
ਮੁੰਡੇ ਦੇ ਵੀ ਲਾ ਇਹ ਦਿੰਨੇ ਆਗੇ।
ਉਹ ਮੈਂ ਨਹੀਂ ਲਵਾਉਂਦਾ ਬਾਪੂ।
ਮੈਂ ਸਾਲੇ ਦੇ ਚੱਪਲੀ ਲਾ ਲੂੰਗਾ ਉਰੇ।
ਲਵਾ ਲਾ ਪੁੱਤ, ਤੇ ਰਸਮ ਹੁੰਦੀ ਆ, ਲਵਾ ਲਾ ਲਵਾ ਲਾ, ਇਹ ਤਾਂ ਮਸਾਂ ਦਿਨ ਆਉਂਦੇ ਨੇ।
ਹਾਂ, ਲਵਾਉਂਦਾ ਨਹੀਂ ਤੂੰ, ਹਾਂ, ਕਿਧਰੇ ਨਹੀਂ ਤੇਰਾ ਖਰਾਬ ਹੁੰਦਾ ਉਹ। ਹਾਂ, ਇੱਥੇ ਲੋਕਾਂ ਨੂੰ ਜਲੂਸ ਦਿਖਾਉਣਾ ਮੇਰਾ। ਮਿਰਚਾਂ ਵੀ ਚਹਾਦਾ ਮੜੀਆਂ ਹੀ, ਨਾਜ਼ਰ ਲੈ ਜੂਗੀ ਤੁਹਾਡੀ। ਖੜ ਜੋ, ਬੰਤੇ ਨੂੰ ਕੁੱਟਦੀ। ਲੈ ਬਾਈ, ਜੋੜੀ ਤਾਂ ਸੋਹਣੀ ਲੱਗਦੀ ਹੈ ਕੁੜਮਾ।
ਹੋ ਗਈ। ਹਾਂ ਹਾਂ ਜੀ ਹਾਂ, ਰੱਬ ਦੇ ਮੇਲ ਬਸ ਜਿੱਥੇ ਕਰਾਉਣੇ ਹੁੰਦੇ ਨੇ ਉੱਥੇ ਹੀ ਨੇ।
ਹੈ ਹਾਂ, ਚੱਲ ਐਂ ਕਰੋ ਪੁੱਤ, ਤੁਸੀਂ ਗੱਲਾਂ ਕਰ ਲਓ ਇਤਨੇ ਦੋ ਚਾਰ ਕਿਤੇ। ਚੱਲ ਭਾਈ, ਹੁਣ ਤੁਸੀਂ ਇੱਕ ਦੂਜੇ ਨਾਲ ਮਾੜਾ ਮੋਟਾ ਉਹ ਕਰ ਲਓ, ਪੜ੍ਹੇ ਲਿਖੇ ਹੋ, ਤੁਹਾਡੀ ਗੱਲ ਕੁਛ ਹੋਰ ਹੋਊ।
ਚੰਗਾ ਬਾਪੂ, ਇੱਕ ਮਿੰਟ। ਆ ਲਓ ਜੀ, ਮੈਂ ਤੁਹਾਡੇ ਵਾਸਤੇ ਕੁਛ ਲੈ ਕੇ ਆਇਆ ਸੀਗਾ। ਲੈ ਲਓ ਲੈ ਲਓ, ਖੋਲ ਕੇ ਦੇਖ ਲਓ, ਕੋਈ ਨਹੀਂ, ਮੈਂ ਤੁਹਾਡੇ ਵਾਸਤੇ ਗਿਫਟ ਲੈ ਆਇਆ ਸੀਗਾ ਇਹ।
ਫੜ ਲੈ ਕੁੜੀਏ, ਪਿਆਰ ਨਾਲ ਲੈ ਕੇ ਆਇਆ। ਅੱਛਾ, ਇਹ ਕੀ ਚੱਕੀ ਫਿਰਦਾ ਭਾਈ?
ਹੂੰ
ਅੱਛਾ, ਫੋਨ ਆ ਕੁੜੀਏ, ਲੈ।
ਮੈਂ ਤਾਂ ਇਹਨਾਂ ਨੂੰ ਮਲੰਗ ਸਮਝਦੀ ਤੀ, ਅਮੀਰ ਨਿਕਲੇ।
ਉਹ ਕੰਜਰ ਦਿਆ, ਆਹ ਕਿੱਥੋਂ ਲਿਆਇਆ ਓਏ ਇੰਨਾ ਮਹਿੰਗਾ ਮੋਬਾਈਲ?
ਉਹ ਕੋਈ ਨਾ ਬਾਪੂ, ਕੁਛ ਨਹੀਂ ਹੁੰਦਾ ਹੈਗਾ। ਪਸੰਦ ਆਇਆ ਜੀ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ, ਠੀਕ ਹੈ ਬਾਪੂ, ਠੀਕ ਹੈ।
ਉਹ ਮੁੰਡਿਆ ਵੱਡੇ ਦਿਲ ਵਾਲਾ, ਆਪ ਨਾਲ ਨਹੀਂ ਹੈਗੇ ਇਹ, ਇਹ ਥੋੜੇ
ਉਹ ਕੁਛ ਨਹੀਂ ਹੁੰਦਾ ਬਾਪੂ, ਰੱਬ
ਘਰੇ ਤਾਂ ਸਾਲਾ ਕਹਿੰਦਾ ਮੈਨੂੰ ਕੋਈ ਕੰਮ।
ਐਡਵਾਂਸ ਨੇ।
ਕੁੜਮਾ ਗੱਲ ਸੁਣਾ, ਘਰੇ ਤਾਂ ਕਹਿੰਦਾ ਦਸ ਰੁਪਏ ਨਹੀਂ, ਇਹ ਸਾਲਾ ਕਿਤੇ ਉਹੀ ਤਾਂ ਨਹੀਂ ਕੁਛ ਵੇਚਦਾ ਇਹਨੇ ਚੱਕ ਕੇ।
ਹਾਂ, ਉਹ ਕੋਈ ਨਾ, ਵੱਡੇ ਦੇ ਨਾਲ ਨਾ ਤੈਨੂੰ ਚੱਲ ਦਿੰਦਾ। ਆਪਾਂ ਇਹਨਾਂ ਨੂੰ ਕਰ ਲਓ ਕੁੜੀਏ ਸਲਾਹ ਮਸਲਾ ਕਰ ਲਓਗੇ, ਆਪਦੇ ਗੱਲਬਾਤ ਕਰਨੀ ਹੈ ਕੋਈ।
ਹਾਂ ਹਾਂ,
ਅਸੀਂ ਮਾੜਾ ਜਿਹਾ ਤੈਨੂੰ
ਬਸ।
ਠੀਕ ਹੈ ਬਾਪੂ ਜੀ।
ਦੇਖ ਆਈਏ, ਪਿੰਡ ਦਿਖਾ ਲਿਆਵਾਂ ਉਹਦੇ ਕੋਲ ਨੂੰ।
ਦੇਖੋ ਜੀ, ਖੁਸ਼ ਹੋ ਜੀ ਹੁਣ ਤੁਸੀਂ?
ਹਾਂ ਹਾਂ, ਮੈਂ ਤਾਂ ਬਹੁਤ ਖੁਸ਼ ਹਾਂ।
ਚਲੋ ਜੀ, ਦੇਖੋ ਜੀ ਕਿਵੇਂ ਲੱਗਿਆ ਤੁਹਾਨੂੰ ਮੇਰੇ ਨਾਲ ਮੈਨੂੰ ਮਿਲ ਕੇ?
ਵਧੀਆ ਲੱਗਿਆ, ਪਰ ਤੁਸੀਂ ਮੈਨੂੰ ਇੰਨਾ ਮਹਿੰਗਾ ਫੋਨ ਕਿਉਂ ਗਿਫਟ ਕੀਤਾ?
ਉਹ ਕੁਛ ਨਹੀਂ ਹੁੰਦਾ ਜੀ ਫੋਨਾਂ ਫਾਨਾਂ ਦਾ। ਮੈਂ ਤਾਂ ਇਹ ਤਮੰਨਾ ਸੀਗੀ, ਮੈਂ ਕਿਹਾ ਜੀ ਵੀ ਜੇ ਕੁੜੀ ਨਾਲ ਵੀ ਮੇਰਾ ਵਿਆਹ ਹੋਊਗਾ ਨਾ, ਉਹਨੂੰ ਪਹਿਲੇ ਸ਼ਗਨ ਦੀ ਮੈਂ ਉਹਨੂੰ ਆਈਫੋਨ ਦੇ ਦੂੰਗਾ। ਐਸ ਕਰਾ ਕੇ ਰੱਖਣੀ ਜੀ ਆਪਾਂ ਨੂੰ ਪੂਰੀ।
ਅੱਛਾ, ਪਰ ਤੁਹਾਡੇ ਬਾਪੂ ਨੂੰ ਦੇਖ ਕੇ ਪਾਟੇ ਚਿੱਟੇ ਕੱਪੜੇ ਪਾਈ ਫਿਰਦਾ, ਤੇ ਤੁਸੀਂ ਮੈਨੂੰ ਆਈਫੋਨ ਦੇਖ ਕੇ।
ਹੂੰ। ਉਹ ਬਾਪੂ ਦਾ ਬਾਪੂ ਦਾ ਫੱਕਰ ਬੰਦਾ ਜੀ ਮੇਰਾ ਪੂਰਾ। ਬਾਪੂ ਦਾ ਨਹੀਂ ਪਤਾ ਪਾਟੇ ਚਿੱਟੇ ਕੱਪੜੇ ਪਾ ਕੇ ਵਿਆਹ 'ਚ ਵਗ ਜੇ ਕਿਸੇ ਦੇ, ਉਹ ਨਹੀਂ ਇੰਨਾ ਸੋਚਦਾ ਹੈਗਾ ਜੀ। ਪਰ ਦਿਲ ਦਾ ਬਹੁਤ ਸਾਫ ਆ ਉਹ, ਨਾਈਸ ਬੰਦਾ ਪੂਰਾ ਦਿਲ ਦਾ।
ਅੱਛਾ ਅੱਛਾ ਅੱਛਾ।
ਹਾਂ, ਤੁਸੀਂ ਇਹ ਇਹੋ ਜਿਹੀਆਂ ਗੱਲਾਂ ਨਾ ਲਿਆਓ ਦਿਮਾਗ 'ਚ। ਤੇ ਤੁਸੀਂ ਪਰ ਹੁਣ ਪੜ੍ਹਾਈ ਪੜੂਈ ਤੁਸੀਂ ਕਿੰਨੀ ਕੁ ਕਰੀ ਹੋਈ ਆ?
ਪੜ੍ਹਾਈ ਮੈਂ ਐਮ ਏ ਕੰਪਲੀਟ ਕਰ ਲਈ।
ਅੱਛਾ ਜੀ, ਚਲੋ ਵਧੀਆ ਗੱਲ ਹੈ ਜੀ, ਪੜ੍ਹਾਈ ਕਰਨੀ ਵੀ ਜ਼ਰੂਰੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਹਾਂ ਕੁੜੀਏ, ਹੋ ਗਈ ਗੱਲਬਾਤ ਕੋਈ?
ਹਾਂਜੀ ਬਾਪੂ ਜੀ।
ਪਸੰਦ ਆ ਮੁੰਡਾ ਤੈਨੂੰ?
ਹਾਂਜੀ, ਬਹੁਤ ਵਧੀਆ ਲੱਗੇ ਮੈਨੂੰ।
ਅੱਛਾ, ਹੋਰ ਭਾਈ ਤੂੰ ਕੋਈ ਪਲਾਨ ਪਈ ਆ?
ਨਾ ਨਾ ਜੀ, ਬਾ ਕਿਰਪਾ ਬਾਬੇ ਦੀ।
ਚੱਲ ਫਿਰ ਮੈਂ ਤਾਂ ਮਾੜਾ ਜਿਹਾ ਤੇਰੇ ਬਾਪੂ ਨਾਲ ਕਰਦਾ ਗੱਲ, ਠੀਕ ਆ?
ਬਾਪੂ ਨਾਲ ਕੀ ਗੱਲ ਕਰਨੀ ਆ ਤੈਂ?
ਹਾਂ ਕੁੜਮਾ,
ਕੁੜੀ ਨੂੰ ਮੁੰਡਾ ਪਸੰਦ ਆ, ਮੁੰਡੇ ਨੂੰ ਕੁੜੀ ਪਸੰਦ ਆ।
ਹਾਂ ਬਾਪੂ, ਪਸੰਦ ਆ।
ਹੈ ਤੇ ਐਂ ਕਰੋ ਫਿਰ, ਮੋਟਰਸਾਈਕਲ ਤੇ ਲਾਓ ਫੁੱਲ, ਨਹੀਂ ਆਟੋ ਊਟੋ ਕਰਾਉਣਾ ਕਰਾਂ।
ਹਾਂ ਜੀ।
ਚਲੋ ਗੱਡੀ ਗੁੱਡੀ ਇਹਨੂੰ ਆਉਂਦੀ ਨਹੀਂ ਭਾਈ ਚਲਾਉਣੀ, ਤਾਂ ਕਰਕੇ ਕਹਿਣਾ ਮੈਂ।
ਅੱਛਾ ਜੀ,
ਊਂ ਇਹ ਗੱਡੀਆਂ ਦੀ ਵਰਕਸ਼ਾਪ ਖੋਲ ਰੱਖੀ ਨੇ।
ਠੀਕ।
ਚਲੋ।
ਇੱਕ ਮਿੰਟ ਬਾਪੂ, ਇੱਕ ਮਿੰਟ,
ਹੁਣ ਕੀ ਰਹਿ ਗਿਆ ਭਾਈ?
ਇੱਕ ਮਿੰਟ ਤਾਂ ਖੜ ਜੋ।
ਆਹ ਇੱਕ ਗਿਫਟ ਹੋਰ ਆਈ ਤੁਹਾਡੇ ਵਾਸਤੇ, ਆਹ ਲਓ।
ਸਾਲੇ ਇਹ ਕੀ ਵੇਚਤਾ? ਕੱਟੀ ਕੁੱਟੀ ਤਾਂ ਨਹੀਂ ਵੇਚਤੀ ਕੋਈ?
ਉਹ ਨਹੀਂ ਨਹੀਂ ਬਾਪੂ, ਇਹ ਤੁਸੀਂ ਪਿਆਰ ਦੀ ਨਿਸ਼ਾਨੀ ਸਮਝ ਕੇ ਰੱਖ ਲਓ ਜੀ।
ਉਹ ਮੁੰਡੇ ਨੂੰ ਚਾਏ ਵਾਲਾ ਜੀ, ਕੀ ਕਰ ਸਕਦੇ ਆ।
ਹਾਂ,
ਉਹ ਕੁਛ ਨਹੀਂ ਹੁੰਦਾ ਬਾਪੂ, ਰੱਬ ਹੋਰ ਦਊਗਾ ਆਪਾਂ ਨੂੰ।
ਚਲੋ ਫਿਰ ਕੁੜੀ, ਟਾਈਮ ਨਾ ਲਾਓ ਫਿਰ ਬਾਹਲਾ, ਚਲੋ ਚੱਲੀਏ ਜੀ।
ਚੱਲ ਫਿਰ ਚੱਲੀਏ ਕਿਰ ਆਪਾਂ ਹੁਣ।
ਚਲੋ ਫਿਰ।
ਚਲੋ ਚਲੋ,
ਚੰਗਾ ਜੀ, ਮਿਲਦੇ ਜੀ।
ਉਹ ਸੱਚ ਕੁੜਮਾ, ਤੈਨੂੰ ਤਾਂ ਭੁੱਲੇ ਗਿਆ ਤੀ ਯਾਰ।
ਹਾਂ, ਭੁੱਲੇ ਹੁਣ ਤਾਂ ਭੁੱਲੇ ਗਏ ਜੀ,
ਮੈਨੂੰ ਐਂ ਦੱਸ ਦੇ, ਰੋਟੀਆਂ ਰੋਟੀਆਂ ਲਾ ਲੈਂਦੀ ਇਹ?
ਬਸ ਸਾਰਾ ਕੰਮ ਕਰ ਲੈਂਦੀ ਹੈ।
ਬਾ ਠੀਕ ਆ।
ਚੰਗਾ ਕੁੜੀਏ, ਸੁਖੀ ਸੁਖੀ ਜਾ।
ਠੀਕ ਆ ਬਾਪੂ।
ਚੰਗਾ।
ਚੰਗਾ ਜੀ।
ਪੱਲਾ ਦਾ ਫੜਾ ਦੇ।
ਚੰਗਾ ਮੁੰਡੇ, ਫੜਾਉਣੇ ਆ, ਭੁੱਲ ਗਏ ਸੀ।
ਕੁੜਮਾ, ਪੱਲਾ ਦਾ ਫੜਾ ਦੇ। ਕਿਵੇਂ ਫੜਾਉਂਦੇ ਹੁੰਦੇ ਨੇ, ਮੈਂ ਤਾਂ ਕਦੇ ਫੜਾਇਆ ਨਹੀਂ।
ਆ ਲੈ ਭਾਈ। ਮੇਰੇ ਤਾਂ ਆਪ ਤੇ ਕੁੜੀਆਂ, ਮੈਂ ਤਾਂ ਜਿੱਦੇ ਪਤਾ ਹੁੰਦਾ ਜੇ ਦੋ ਹੁੰਦੀਆਂ ਹਿਸਾਬ ਆ ਜਾਂਦਾ ਇੱਕ ਤੇ।
ਹਾਂ ਬਾਈ, ਹਾਂ ਠੀਕ ਹੈ ਜੀ।
ਚੰਗਾ ਕੁੜੀਏ। ਕੋਈ
ਬਾਪੂ, ਮੈਂ ਨਹੀਂ ਜਾਣਾ।
ਕੋਈ ਨਾ ਕੁੜੀਏ, ਮੈਂ ਤਾਂ ਆਪ ਤੈਨੂੰ ਕੱਢਣ ਨੂੰ ਫਿਰਦਾ ਸੀ। ਚੱਲ ਆਇਆ, ਕੁਝ ਨਹੀਂ ਹੁੰਦਾ, ਸੁਖੀ ਸੁਖੀ ਜਾ, ਕੋਈ ਨਾ। ਮੈਂ ਤਾਂ ਸਾਰ ਨੂੰ ਔਖਾ ਫਿਰ।
ਮੁੜਿਆ ਕੁੜਮਾ ਤੂੰ ਤਾਂ ਹੁਣ ਗਾਹਾਂ ਇਹਨਾਂ ਨੂੰ ਪਿੰਡ ਛੱਡ ਕੇ ਆਏਗਾ।
ਉਹ ਮਹਾ ਗੇਟ ਤੱਕ ਕਰ ਦਿੰਦੇ।
ਉਹ ਬਾਪੂ ਤੂੰ ਤਾਂ ਆ ਜਾ।
ਬਾਪੂ।
ਕੋਈ ਨਾ ਧੀਏ।
ਚੰਗਾ ਕੁੜਮਾ।
ਚੰਗਾ ਭਾਈ।